Mohd Mustafa, Punjab ਦੇ ਸਾਬਕਾ ਡੀਜੀਪੀ Mohd Mustafa ਦੀ ਧਰਮ ਪਤਨੀ ਰਜ਼ੀਆ ਸੁਲਤਾਨਾ ਮਲੇਰਕੋਟਲੇ ਤੋਂ ਐਮਐਲਏ ਵੀ ਰਹੀ, ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹੀ। ਉਹਨਾਂ ਦਾ ਨੌਜਵਾਨ ਮੁੰਡਾ ਅਕੀਲ ਅਖਤਰ, ਮੁੱਢਲੀ ਖਬਰ ਪਰਿਵਾਰ ਨੇ ਇਹ ਦਿੱਤੀ ਸੀ ਕਿ ਜੀ ਉਹ ਕੋਈ ਦਵਾਈ ਗਲਤ ਖਾ ਗਿਆ, ਓਵਰਡੋਜ਼ ਹੋ ਗਈ ਦਵਾਈ ਦੀ, ਉਹਦੇ ਕਰਕੇ ਉਹਦੀ ਮੌਤ ਹੋ ਗਈ। ਪੋਸਟਮਾਰਟਮ ਦੇ ਵਿੱਚ ਬਾਂਹ ਦੇ ਉੱਤੇ ਸਰਿੰਜ ਦਾ ਨਿਸ਼ਾਨ ਹੈ ਤੇ ਇਸ ਤੋਂ ਬਾਅਦ ਮਲੇਰਕੋਟਲੇ ਨਾਲ ਸੰਬੰਧਿਤ ਇੱਕ ਵਿਅਕਤੀ ਸਾਹਮਣੇ ਆ ਕੇ ਸ਼ਿਕਾਇਤ ਦੇ ਰੂਪ 'ਚ ਦੱਸਦਾ ਜੀ ਕਿ ਮੈਂ ਗਵਾਂਢੀ ਹਾਂ ਜੀ ਇਹਨਾਂ ਦਾ, ਇਹ ਇਹ ਕੁਛ ਕਰਦੇ ਸੀ ਜੀ। ਉਹਦੀ ਵੀਡੀਓ ਪੁਰਾਣੀਆਂ ਸਾਹਮਣੇ ਆ ਗਈਆਂ ਮੁੰਡੇ ਦੀਆਂ, ਜਿਹੜੀਆਂ ਕੁਝ ਦੇਰ ਪਹਿਲਾਂ ਦੀਆਂ, ਤੇ ਉਸ ਵੀਡੀਓ ਦੇ ਵਿੱਚ ਜਿਹੋ ਜਿਹੇ ਉਹਨੇ ਦੋਸ਼ ਆਪਣੇ ਪਿਓ ਸਾਬਕਾ ਡੀਜੀਪੀ Mohd Mustafa ਤੇ ਮੜ੍ਹੇ ਤੇ ਉਸੇ ਘੇਰੇ 'ਚ ਉਹਨੇ ਆਪਣੀ ਮਾਂ ਨੂੰ, ਭੈਣ ਨੂੰ, ਪਤਨੀ ਨੂੰ ਰੱਖਿਆ। ਉਹਦੇ ਆਧਾਰ ਤੇ, ਕਿਉਂਕਿ ਹੁਣ ਟੱਬਰ ਪੰਚਕੂਲੇ ਰਹਿੰਦਾ ਸੀ, ਉਸ ਨੌਜਵਾਨ ਮੁੰਡੇ ਦੀ ਮੌਤ ਪੰਚਕੂਲੇ ਹੋਈ ਹੈ, ਤੇ ਉਹ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਸਾਬਕਾ ਡੀਜੀਪੀ Mohd Mustafa ਤੇ ਉਸ ਮੁੰਡੇ ਦੀ ਜਿਹਦੀ ਮੌਤ ਹੋਈ ਉਹਦੇ ਪਿਓ ਦੇ ਨਾਲ ਨਾਲ, ਮੁਸਤਫਾ ਦੇ ਨਾਲ ਨਾਲ ਉਹਦੀ ਮਾਂ ਜਿਹੜੀ ਮੁਸਤਫਾ ਦੀ ਪਤਨੀ ਸੀ, ਅਕੀਲ ਦੀ ਮਾਂ ਰਜ਼ੀਆ ਸੁਲਤਾਨਾ ਤੇ ਉਸ ਨੌਜਵਾਨ ਮੁੰਡੇ ਦੀ ਪਤਨੀ ਤੇ ਭੈਣ ਤੇ ਵੀ ਹੱਤਿਆ ਦਾ ਕੇਸ ਦਰਜ ਕਰ ਲਿਆ। ਤੇ ਇਸ ਨੇ ਕਈ ਸਵਾਲ ਖੜੇ ਕਰ ਦਿੱਤੇ, ਕਿਉਂਕਿ ਪਹਿਲਾਂ ਵੀਡੀਓ ਨੇ ਸਵਾਲ ਖੜੇ ਕੀਤੇ, ਜਿਹੜੀ ਵੀਡੀਓ ਦੇ ਵਿੱਚ ਉਹ ਬੱਚਾ ਆਪਣੇ ਪਿਓ ਦੇ ਉੱਤੇ, ਆਪਣੇ ਪਰਿਵਾਰ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲਾਉਂਦਾ ਹੈ ਕਿ ਜੀ ਇਹ ਮੈਨੂੰ ਮਾਰਨਾ ਚਾਹੁੰਦੇ ਸੀ ਜੀ, ਮੇਰੀ ਪਤਨੀ ਨਾਲ ਸੰਬੰਧ ਨੇ ਜੀ, ਹੈਂ ਇਹ ਤਾਂ ਮੈਨੂੰ ਖਤਮ ਕਰਨਾ ਚਾਹੁੰਦੇ ਸੀ, ਇਹਨਾਂ ਦੀ ਇਹ ਸਾਜ਼ਿਸ਼ ਹੈ ਜੀ। ਤੇ ਕਾਰਵਾਈ ਤੋਂ ਬਾਅਦ ਆਖਰ ਸਾਬਕਾ ਡੀਜੀਪੀ Mohd Mustafa ਨੇ ਮੂੰਹ ਖੋਲ੍ਹਿਆ। Mohd Mustafa ਹੁਣ ਕਹਿੰਦੇ ਜੀ ਮੈਂ ਤਾਂ ਇੱਕ ਪੁੱਤ ਗਵਾਇਆ, ਇਸ ਲਈ ਮੈਨੂੰ ਤਕਲੀਫ ਹੈ। Mohd Mustafa ਜੀ, ਪੁੱਤ ਪੰਜਾਬ ਨੇ ਵੀ ਬਹੁਤ ਗਵਾਇਆ ਹੈ ਤੇ ਉਹ ਵੀ ਕਿਸੇ ਦੇ ਪੁੱਤ ਸੀ, ਤਾਂ ਤੁਹਾਨੂੰ ਤਕਲੀਫ ਨਹੀਂ ਹੋਈ ਕਿਉਂਕਿ ਤਾਂ ਤੁਹਾਡੇ ਜਵਾਕ ਨਹੀਂ ਸੀ। ਸਾਨੂੰ ਨਹੀਂ ਪਤਾ ਇਹ ਤਕਲੀਫ ਕੀ ਹੈ। ਜੋ ਮੁੰਡਾ ਦੋਸ਼ ਲਾ ਰਿਹਾ ਉਹ ਕਿੰਨੇ ਸੱਚੇ ਨੇ, ਜਿੰਨੀ ਸਫਾਈ ਤੁਸੀਂ ਦੇ ਰਹੇ ਹੋ ਕਿੰਨੀ ਸੱਚੀ ਹੈ, ਇਹ ਅਦਾਲਤ ਨੇ ਤੈਅ ਕਰਨਾ ਹੈ, ਇਹ ਸਿੱਟ ਨੇ ਤੈਅ ਕਰਨਾ ਜਿਹੜੀ ਜਾਂਚ ਕਰ ਰਹੀ ਹੈ। ਪਰ ਕੁਦਰਤ ਕੀ ਕੋਈ ਇਨਸਾਫ ਕਰ ਦਿੰਦੀ ਹੈ? ਕੁਦਰਤ ਕੀ ਜਵਾਬ ਦਿੰਦੀ ਹੈ? ਕੀ ਇੱਥੇ ਹੀ ਨਰਕ ਸਵਰਗ ਹੈ? ਲੋਕ ਆਪਣੇ ਆਪ ਨਾਲ ਇਹ ਗੱਲਾਂ ਕਰ ਰਹੇ ਨੇ। ਪੰਜਾਬ ਦੇ ਪਿੰਡਾਂ ਦੀਆਂ ਸੱਥਾਂ 'ਚ ਇਹ ਗੱਲਾਂ ਹੋ ਰਹੀਆਂ ਨੇ। ਉਸ ਬੱਚੇ ਦਾ ਜਾਣਾ ਦੁੱਖਭਾਗੀ ਹੈ, ਮੰਦਭਾਗਾ ਹੈ। ਕੀ ਉਹ ਤੁਹਾਡੀ ਕਰਨੀਆਂ ਦਾ ਫਲ ਭੋਗ ਗਿਆ?
ਸਵਾਲ ਹੈ ਜਨਾਬ, ਕਿਉਂਕਿ ਉਹ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਜੋ ਘਟਨਾਕ੍ਰਮ ਪੰਜਾਬ 'ਚ ਵਾਪਰੇ ਝੂਠੇ ਪੁਲਿਸ ਮੁਕਾਬਲਿਆਂ 'ਚ, ਉਸ ਸ਼ੀਸ਼ੇ 'ਚ ਤੁਹਾਨੂੰ ਵੀ ਤਾਰਿਆ ਜਾਂਦਾ ਹੈ। ਤੁਸੀਂ ਵੀ ਕਈ ਤਰ੍ਹਾਂ ਦੇ ਸਵਾਲਾਂ ਦੇ ਘੇਰੇ 'ਚ ਰਹੇ ਹੋ ਆਪਣੇ ਕਾਰਜਕਾਲ ਦੌਰਾਨ। ਉਸ ਸਮੇਂ ਵੀ ਕਈ ਘਰਾਂ 'ਚ ਸੱਥਰ ਵਿਛੇ, ਉਸ ਸਮੇਂ ਕਈ ਮਾਵਾਂ ਨੇ ਵੈਣ ਪਾਏ, ਉਹ ਵੀ ਕਿਸੇ ਦੇ ਪੁੱਤਰ ਸੀ ਜਨਾਬ। ਚਲੋ, ਮੈਂ ਅੱਜ ਤੁਹਾਡੀ ਘਟਨਾ ਦੇ ਹਵਾਲੇ ਨਾਲ ਜੇ ਜ਼ਿਕਰ ਕਰਾਂ ਤਾਂ ਤੁਸੀਂ ਹੁਣ ਸਫਾਈ ਦੇਣ ਲਈ ਸਾਹਮਣੇ ਆਏ ਹੋ। Mohd Mustafa ਟੈਲੀਵਿਜ਼ਨਾਂ ਤੇ ਆ ਰਹੇ ਨੇ, ਮੀਡੀਆ ਸਾਹਮਣੇ ਬੋਲ ਰਹੇ ਨੇ। ਹੁਣ ਉਹ ਕਹਿ ਰਹੇ ਨੇ ਕਿ ਮੇਰਾ ਮੁੰਡੇ ਦਾ ਤਾਂ ਚਾਲੀ ਫੀਸਦੀ ਦਿਮਾਗ ਹੀ ਕੰਮ ਨਹੀਂ ਕਰਦਾ ਸੀ, ਉਹ ਇੱਕ ਅਜਿਹੀ ਬਿਮਾਰੀ ਨਾਲ ਪੀੜਤ ਸੀ ਕਿ ਉਹ ਤੋਂ ਬਾਅਦ ਉਹ ਨਸ਼ਾ ਲੈਣ ਲੱਗ ਪਿਆ। ਹੈਂ, ਜਿਹੜੇ ਪੰਜਾਬ ਜਿਸ ਦਲਦਲ 'ਚ ਧਸਿਆ ਉਸ 'ਚ ਮੇਰਾ ਮੁੰਡਾ ਧਸ ਗਿਆ। ਅਤੇ ਜਦੋਂ ਉਹ ਉਹਦੀ ਦਿਮਾਗੀ ਸਥਿਤੀ ਇਹ ਹੁੰਦੀ ਸੀ, ਉਹ ਕਦੇ ਮੇਰੇ ਸਿਕਿਉਰਿਟੀ ਗਾਰਡਾਂ ਨੂੰ ਥੱਪੜ ਮਾਰ ਦਿੰਦਾ ਸੀ, ਕਦੇ ਆਪਣੀ ਮਾਂ ਦੇ ਕਮਰੇ 'ਚ ਅੱਗ ਲਾਉਂਦਾ ਸੀ। ਇੱਕ ਵਾਰ ਤਾਂ ਉਹਨੇ ਆਪਣੀ ਘਰਵਾਲੀ ਨੂੰ ਮੁਕਾਉਣ ਦੀ ਉਹ ਕੋਸ਼ਿਸ਼ ਕਰ ਲਈ ਸੀ, ਮੈਂ ਪੁਲਿਸ ਕੋਲ ਭੇਜਿਆ, ਸ਼ਾਮ ਨੂੰ ਫਿਰ ਟੱਬਰ ਰੋਣ ਲੱਗ ਪਿਆ, ਮੈਨੂੰ ਛੁਡਾਉਣਾ ਪਿਆ। ਕਈ ਵਾਰ ਮੈਂ ਪੁਲਿਸ ਨੂੰ ਚੁਕਾਇਆ, ਉਹ ਅਜਿਹੀਆਂ ਹਰਕਤਾਂ ਕਰਦਾ ਸੀ, ਗੁੱਸਾ ਆ ਜਾਂਦਾ ਸੀ ਅਤੇ ਜਦੋਂ ਗੁੱਸਾ ਠੰਡਾ ਹੋ ਜਾਂਦਾ ਸੀ ਫਿਰ ਮਾਫੀਆਂ ਹੀ ਮੰਗਦਾ ਸੀ। ਉਸੇ ਗੁੱਸੇ 'ਚ, ਉਸੇ ਬਿਮਾਰੀ 'ਚ ਉਹਨੇ ਵੀਡੀਓ ਬਣਾਤੀ। ਬਹੁਤ ਕੁਛ ਕਿਹਾ ਤੁਸੀਂ, ਅਤੇ ਤੁਸੀਂ ਇਹ ਵੀ ਕਿਹਾ ਕਿ ਜੀ ਚੰਗੀ ਗੱਲ ਹੋਈ ਕਿ ਉਹਦੀ ਸ਼ਿਕਾਇਤ ਦੇ ਆਧਾਰ 'ਤੇ ਇਹ ਕਾਰਵਾਈ ਅੱਗੇ ਤੁਰੀ ਹੈ ਅਤੇ ਜਾਂਚ ਜੇ ਪੰਜਾਬ 'ਚ ਹੁੰਦੀ ਸ਼ਾਇਦ ਕਹਿੰਦੇ ਜੀ ਮੈਂ ਬਚਾ ਲੈਂਦਾ ਤਾਂ ਮੇਰੇ 'ਤੇ ਦੋਸ਼ ਲੱਗਣੇ ਸੀ ਕਿ ਮੈਂ ਬਚਾ ਲਿਆ ਜੀ, ਇਸ ਲਈ ਚੰਗੀ ਗੱਲ ਹੈ ਪੰਚਕੂਲੇ 'ਚ ਹੈ, ਨਾ ਉੱਥੇ ਮੇਰੀ ਸਰਕਾਰ ਹੈ, ਨਾ ਮੇਰਾ ਲੈਣ ਦੇਣਾ, ਇਸ ਲਈ ਕਹਿੰਦੇ ਜੀ। ਪੰਜਾਬ ਦੇ ਸਾਬਕਾ ਡੀਜੀਪੀ Mohd Mustafa ਖੁਦ ਉੱਤੇ ਆਪਣੇ ਪੁੱਤਰ ਅਕੀਲ ਅਖਤਰ ਦੀ ਹੱਤਿਆ ਦੇ ਕੇਸ ਦੇ ਹੋਣ ਤੋਂ ਬਾਅਦ ਪਹਿਲੀ ਵਾਰ ਮੀਡੀਆ ਸਾਹਮਣੇ ਆਏ ਨੇ। ਇਹ ਕੇਸ ਪੰਚਕੂਲਾ 'ਚ ਦਰਜ ਹੋਇਆ। ਅਕੀਲ ਅਖਤਰ ਦੀ ਮੌਤ ਹੋਈ ਹੈ। ਮੁਸਤਫਾ ਨੇ ਆਪਣੇ ਪੁੱਤਰ ਦੀ ਮੌਤ ਨੂੰ ਲੈ ਕੇ ਬਹੂ ਤੋਂ ਲੈ ਕੇ ਆਪਣੇ ਰਿਸ਼ਤਿਆਂ ਤੱਕ ਦੇ ਲਈ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ। ਉਹਨਾਂ ਕਿਹਾ ਕਿ ਇਹ ਬਹੁਤ ਮੰਦਭਾਗਾ ਹੈ, ਮੇਰੇ ਪੁੱਤ ਦੀ ਮੌਤ ਦਾ ਦਰਦ ਮੈਂ ਹੀ ਸਮਝ ਸਕਦਾ। ਇਹੀ ਤਾਂ ਅਸੀਂ ਸਵਾਲ ਕਰ ਰਹੇ ਹਾਂ ਜਨਾਬ ਕਿ ਪੁੱਤ ਦੀ ਮੌਤ ਦਾ ਦਰਦ ਉਹਦੀ ਮਾਂ, ਉਹਦੇ ਪਿਓ, ਉਹਦੇ ਭੈਣ ਭਰਾ, ਉਹਦਾ ਪਰਿਵਾਰ ਹੀ ਸਮਝ ਸਕਦਾ। ਜਿਸ ਨੇ ਆਪਣਾ ਪੁੱਤਰ ਖੋਇਆ ਕਹਿੰਦੇ ਉਸੇ ਨੂੰ ਪਤਾ ਹੈ। ਇਹੀ ਅਸੀਂ ਕਹਿ ਰਹੇ ਹਾਂ ਜਨਾਬ, ਜਿਸ ਜਿਸ ਨੇ ਆਪਣੇ ਪੁੱਤਰ ਖੋਏ ਨੇ ਨਾ, ਉਹਨਾਂ ਨੂੰ ਪਤਾ ਹੈ। ਦੁਨੀਆ ਵਿੱਚ ਇਸ ਤੋਂ ਵੱਡਾ ਕਹਿੰਦੇ ਕੋਈ ਦੁੱਖ ਨਹੀਂ ਹੁੰਦਾ। ਬਿਲਕੁਲ ਜੀ, ਇਹੀ ਅਸੀਂ ਕਹਿ ਰਹੇ ਹਾਂ ਕਿ ਦੁੱਖ ਕਿੰਨੇ ਪੰਜਾਬ ਨੇ ਹੰਢਾਇਆ, ਕਿਹਨਾਂ ਕਿਹਨਾਂ ਘਰਾਂ ਨੇ ਹੰਢਾਇਆ, ਕਿਹੜੇ ਕਿਹੜੇ ਪਾਸਿਓਂ ਵੀ ਹੰਢਾਇਆ। ਇਕੱਲਾ ਇਹ ਸਵਾਲ ਨਹੀਂ ਗਾ ਕਿ ਇੱਕ ਪਾਸਿਓਂ, ਕਈ ਪਾਸਿਓਂ ਹੰਢਾਇਆ ਪੰਜਾਬ ਨੇ ਦੁੱਖ।
Mohd Mustafa ਨੇ ਕਿਹਾ ਕਿ ਮੇਰੇ ਬੇਟੇ ਦੀ ਮੌਤ ਤੋਂ ਬਾਅਦ ਮੈਂ ਗਮ ਵਿੱਚ ਸੀ, ਮੈਂ ਕਿਸੇ ਦਾ ਫੋਨ ਤੱਕ ਨਹੀਂ ਲੈ ਰਿਹਾ ਸੀ, ਮੇਰੇ ਅੰਦਰ ਹਿੰਮਤ ਨਹੀਂ ਸੀ, ਮੇਰੇ ਅੰਦਰ ਬਾਪ ਬਹੁਤ ਐਕਟਿਵ ਸੀਗਾ ਜਿਹੜਾ ਮੈਨੂੰ ਪੀੜ ਦੇ ਰਿਹਾ ਸੀ, ਮੇਰਾ ਪੈਂਤੀ ਸਾਲ ਦਾ ਮੁੰਡਾ ਗਿਆ ਸੀ। ਹੁਣ ਉਹ ਕਹਿੰਦੇ ਕਿ ਅਠਾਰਾਂ ਸਾਲ ਤੋਂ ਮੇਰਾ ਮੁੰਡਾ ਇਸ ਬਿਮਾਰੀ ਨਾਲ ਪੀੜਤ ਸੀ, ਜਿਹਦੇ ਕਰਕੇ ਉਹ ਅਜਿਹੀਆਂ ਹਰਕਤਾਂ ਕਰਦਾ ਸੀ ਤੇ ਬਹੂ ਦੀ ਜਾਨ ਜਾਂਦੇ ਜਾਂਦੇ ਵੀ ਇੱਕ ਵਾਰ ਤਾਂ ਬਚੀ ਆ। ਉਸਦਾ ਦਿਮਾਗ ਚਾਲੀ ਫੀਸਦੀ ਡੈਮੇਜ ਹੋ ਗਿਆ ਸੀ, ਦੋ ਹਜ਼ਾਰ ਛੇ ਤੋਂ ਨਸ਼ੇ ਦੀ ਗ੍ਰਿਫਤ 'ਚ ਸੀ ਤੇ ਪੰਜਾਬ ਪੁਲਿਸ ਜਾਣਦੀ ਹੈ ਕਿ ਮੇਰੇ ਮੁੰਡੇ ਨੂੰ ਗਲਤ ਆਦਤਾਂ ਪੈ ਗਈਆਂ ਸੀ। ਤੇ ਉਹ ਤੋਂ ਬਾਅਦ ਮੈਂ ਕਈ ਵਾਰ ਪੰਜਾਬ ਪੁਲਿਸ ਤੱਕ ਉਸ ਦੀ ਸ਼ਿਕਾਇਤ ਵੀ ਕੀਤੀ, ਉਹਨੂੰ ਚੁਕਾਇਆ ਵੀ, ਫੜਾਇਆ ਵੀ, ਅਸੀਂ ਸੈਂਟਰ ਤੱਕ ਵੀ ਲੈ ਜਾਂਦੇ ਰਹੇ, ਪਰ ਉਹ ਸੁਧਰ ਨਹੀਂ ਸਕਿਆ। ਤੇ ਕਹਿੰਦੇ ਜੀ ਉਹਨਾਂ ਨੇ ਮੌਤ ਦੇ ਦਿਨ ਜੋ ਹੋਇਆ ਉਹ ਵੀ ਦੱਸਿਆ ਤੇ ਉਹਨਾਂ ਨੇ ਆਪਣੇ ਰਿਸ਼ਤਿਆਂ ਨੂੰ ਲੈ ਕੇ ਜਿਹੜਾ ਉਹਦੇ ਸਵਾਲ ਖੜ੍ਹੇ ਕੀਤੇ ਨੇ। ਉਹ ਕਹਿੰਦੇ ਉਹ ਤਾਂ ਇੱਥੋਂ ਤੱਕ ਕਹਿੰਦਾ ਸੀ ਕਿ ਸਾਡੇ ਘਰੇ ਜਿਹੜੇ ਰਾਜਨੀਤਿਕ ਪ੍ਰਸ਼ਾਸਨਿਕ ਲੋਕ ਮਿਲਣ ਆਉਂਦੇ ਨੇ, ਉਹ ਕਹਿੰਦਾ ਸੀ ਕਿ ਜੀ ਅਸੀਂ ਤਾਂ ਧੰਦਾ ਕਰਦੇ ਹਾਂ, ਕੋਠਾ ਚਲਾਉਂਦੇ, ਕਹਿੰਦਾ ਇੱਥੋਂ ਤੱਕ ਸਾਨੂੰ ਮੜਦਾ ਸੀ। ਇਸ ਲਈ ਕਹਿੰਦਾ ਕਿ ਉਹ ਮਾਨਸਿਕ ਰੋਗੀ ਸੀ ਤੇ ਉਹਦੇ ਵਿੱਚੋਂ ਉਹਨਾਂ ਨੇ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਇਹ ਵੀ ਦਮ ਭਰਨ ਦੀ ਕੋਸ਼ਿਸ਼ ਕੀਤੀ ਆ ਕਿ ਸਿੱਟ ਇਸ ਮਾਮਲੇ ਦਾ ਇਨਸਾਫ ਕਰੂਗੀ। ਤੇ ਕੁਝ ਤਰ੍ਹਾਂ ਇਹਨੂੰ ਆਉਂਦੇ ਰਜ਼ੀਆ ਸੁਲਤਾਨਾ ਦਾ ਨਾਂ ਜਾਂ ਉਹਨਾਂ ਦੇ ਪਰਿਵਾਰ ਦੇ ਹੋਰ ਮੈਂਬਰਾਂ ਦੇ ਨਾਂ ਦੇ ਆਧਾਰ ਤੇ ਵੀ ਦੇਖਦੇ ਆ ਕਿ ਕੀ ਇਹ ਵੀਹ ਸੌ ਸਤਾਈ ਤੋਂ ਪਹਿਲਾਂ ਉਹਨਾਂ ਦਾ ਰਾਹ ਰੋਕਿਆ ਜਾ ਰਿਹਾ, ਇਸ ਲਈ ਵੀ ਇਹ ਨਾਮ ਦਰਜ ਹੋਏ ਨੇ, ਕੁਝ ਇਸ ਨੂੰ ਇਸ ਨਜ਼ਰੀਏ ਤੋਂ ਵੀ ਦੇਖ ਰਹੇ ਨੇ। ਪਰ ਮੁੰਡੇ ਦੀ ਵੀਡੀਓ ਤੇ ਬੇਸ਼ੱਕ ਉਹ ਵਿਅਕਤੀ ਕਹਿੰਦੇ ਗਵਾਂਢੀ ਨਾ ਹੋਵੇ ਜਿਹਦੀ ਸ਼ਿਕਾਇਤ ਆ, ਉਹ ਰਹਿੰਦਾ ਉਸੇ ਮੁਹੱਲੇ 'ਚ ਆ, ਗਲੀਆਂ ਛੱਡ ਕੇ, ਪਰ ਉੱਥੇ ਕਿੰਨਾ ਕੁ ਰਹਿੰਦਾ ਕਿੰਨਾ ਕੁ ਨਹੀਂ ਹੈਂ, ਤੇ ਪਰ ਉਹਦੇ ਵੀ ਕਈ ਰਾਜਨੀਤਿਕ ਧਿਰਾਂ ਤੱਕ ਪਹੁੰਚ ਅਪਰੋਚ ਰਹੀ ਆ, ਹੈ ਨਾ, ਉਹਦੀਆਂ ਉਹ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਇਸ ਲਈ ਇਹਦੇ ਵਿੱਚ ਰਾਜਨੀਤੀ ਵੀ ਸ਼ਾਮਲ ਹੁੰਦੀ ਜਾ ਰਹੀ ਹੈ ਹੁਣ ਘਟਨਾ ਤੋਂ ਬਾਅਦ, ਤੇ ਉਹਦੇ ਉੱਤੇ ਵੀ ਸਭ ਦੀ ਨਿਗਾਹ ਰਹਿਣੀ। ਹੁਣ ਦੇਖਦੇ ਹਾਂ ਜੀ, ਹੱਤਿਆ ਦਾ ਕੇਸ ਦਰਜ ਹੋ ਗਿਆ, ਸਿੱਟ ਬਣ ਗਈ ਹੈ ਤੇ ਉਹ ਜਾਂਚ ਕਰੇਗੀ, ਇਨਕੁਆਇਰੀ ਕਰੇਗੀ, ਉਹਦੇ ਵਿੱਚ ਕੌਣ ਕੌਣ ਦੋਸ਼ੀ ਸਾਬਤ ਹੁੰਦਾ, ਕੌਣ ਕੌਣ ਬੇਗੁਨਾਹ ਸਾਬਤ ਹੁੰਦਾ, ਆਉਣ ਵਾਲਾ ਵਕਤ ਤੈਅ ਕਰੇਗਾ। ਪਰ ਇਸ ਘਟਨਾ ਨੇ ਮੁਸਤਫਾ ਹੋਰਾਂ ਨੂੰ ਆਪਣਾ ਉਹ ਟਾਈਮ ਵੀ ਯਾਦ ਦਿਵਾਇਆ ਹੋਊਗਾ ਜਦੋਂ ਤੁਸੀਂ ਆਪਣੀ ਵਰਦੀ ਦੇ ਧੌਂਸ ਦੇ ਵਿੱਚ ਕਿੰਨਿਆਂ ਨੂੰ ਮਸਲ ਕੇ ਲੰਘੇ ਹੋਵੋਗੇ ਜਾਂ ਧਾਇਆ ਹੋਊਗਾ ਜਨਾਬ।